ਹੁੰਦਾ ਰਹਿਤੀ ਕਿ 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 ਉਹਨੂੰ ਕਵਰ ਕੀਤਾ ਗਿਆ ਸਾਡੇ ਰੈਗੂਲਰ ਸਿਟੀ ਸੀਲਿੰਗ ਨਾਕਾਬੰਦੀ ਤੇ ਜਿਹੜੇ ਡਿਸਟ੍ਰਿਕਟ ਸੀਲਿੰਗ ਨਾਕਾਬੰਦੀ ਆ ਉਹ ਵੀ ਚੱਲਦੀ ਪਈ ਹੈ ਤੇ ਰੈਗੂਲਰ ਸਾਡੀ ਬੱਸ ਸਟੈਂਡਸ ਦੀਆਂ ਰੇਲਵੇ ਸਟੇਸ਼ਨਸ ਦੀਆਂ ਜਿਹੜੇ ਮਾਰਕੀਟਸ ਦੀਆਂ ਮਾਲਸ ਦੀਆਂ ਰੈਗੂਲਰ ਚੈਕਿੰਗ ਜਿਹੜੀ ਹੈਗੀ ਉਹ ਵੀ ਚੱਲ ਰਹੀ ਹੈ ਤੇ ਕਰੀਬ 2000 ਦੇ ਆਸ-ਪਾਸ ਜਿਹੜਾ ਹੈਗਾ ਸੀ ਫੋਰਸ ਜਿਹੜੀ ਡਿਪਲੋਏ ਕੀਤੀ ਹੈ ਇਨ ਰਿਗਾਰਡਿੰਗ ਇਨਕਲੂਡਿੰਗ ਲਾਂਡ ਔਰ ਕੰਪੋਨੈਂਟ ਤੇ ਸਾਰਾ ਜਿਹੜਾ ਹੈਗਾ ਸਾਨੂੰ ਬਾਹਰੋਂ ਵੀ ਕਾਫੀ ਫੋਰਸ ਜਿਹੜੀ ਹੈਗੀ ਹੈੱਡਕਵਾਰਟਰਸ ਤੋਂ ਅਲਾਟ ਕੀਤੀ ਗਈ ਹੈ ਰਿਗਾਰਡਿੰਗ ਵੱਖ-ਵੱਖ ਡਿਸ ਤੇ ਪਿਛਲੇ ਕਰੀਬ ਇੱਕ ਹਫਤੇ ਤੋਂ ਰੈਗੂਲਰ ਅਸੀਂ ਜਿਹੜੀ ਚੈਕਿੰਗ ਅਭਿਆਨ ਜਿਹੜਾ ਹੈਗਾ ਉਹ ਚਲਾਇਆ ਹੋਇਆ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਣਾ ਪੀਸਫੁਲ ਤਰੀਕੇ ਨਾਲ ਮੈਚ ਦੇਖਿਆ ਨਾ ਐਨਜੋਏ ਕਰਨ ਮੈਚ ਦੇ ਵਿੱਚ ਤੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਪ੍ਰੋਬਲਮ ਹੈ ਉਹ ਨਹੀਂ ਆਂ ਦਿੱਤੀ ਜਾਏਗੀ ਸਾਡਾ ਪ੍ਰੋਪਰ ਬੈਕਰਿਜ਼ਮ ਸੈਟ ਹੈ ਤੁਹਾਨੂੰ ਜਿਹੜੇ ਬੋਰਡਸ ਹੈਗੇ ਸਾਈਨ ਬੋਰਡਸ ਵੀ ਮਿਲਣਗੇ ਕਿ ਤੁਸੀਂ ਕਿਹੜੇ ਗੇਟ ਤੇ ਜਾਣ ਵਾਸਤੇ ਕਿਧਰੋਂ ਜਾਣਾ ਹੈ ਤੇ ਜਿਹੜੇ ਬਿਨਾ ਟਿਕਟ ਵਾਲੇ ਹੈਗੇ ਆ ਕੋਈ ਵੀ ਬੰਦੇ ਹੈਗੇ ਆ ਉਹ ਸਖਤੀ ਨਾਲ ਅਸੀਂ ਬਰੀਫਿੰਗ ਕੀਤੀ ਹੋਈ ਹੈ ਕਿ ਨਾਕਿਆਂ ਤੇ ਉਹਨਾਂ ਰੋਕ ਲਿਆ ਜਾਏਗਾ ਬਿਨਾ ਟਿਕਟ ਤੋਂ ਕੋਈ ਵੀ ਬੰਦਾ ਜਿਹੜਾ ਹੈ ਉਹ ਇੰਟਰ ਨਹੀਂ ਕੀ ਕਰਨ ਦਿੱਤਾ ਜਾਏਗਾ ਸਰ ਰੂਟ ਪਲਾਨ ਕੀ ਕੀਤਾ ਜਾ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਲੁੱਕ ਰਹਿਣ ਵਾਲੇ ਨੇ ਉਹਨਾਂ ਦੇ ਲਈ ਜਾਂ ਜਿਹੜੇ ਅਰੋਂ ਗੱਟੀਆਂ ਨੇ ਉਹਨਾਂ ਨੂੰ ਪ੍ਰੈਸ ਨੋਟ ਦੇ ਮਾਧਿਅਮ ਤੋਂ ਇੱਕ ਵੱਖਰਾ ਜਿਹੜਾ ਰੂਟ ਪਲਾਨ ਹੈਗਾ ਉਹ ਅਸੀਂ ਸ਼ੇਅਰ ਕਰ ਦਾਂਗੇ ਜਿਹੜਾ ਕੋਈ ਡਾਇਵਰਸ਼ਨ ਪਲਾਨ ਜਿਹੜਾ ਹੈਗਾ ਉਹ ਵੀ ਸ਼ੇਅਰ ਕਰ ਦਾਂਗੇ ਤਾਂ ਬਲਕਿ ਜਿਹੜਾ ਜਿਹੜੇ ਮੈਚ ਨਾਲ ਨਹੀਂ ਸੰਬੰਧ ਰੱਖਦੇ ਨੇ ਤੇ ਵੈਸੇ ਰੂਟਨ ਚਾਹਣਾ ਚਾਹੁੰਦੇ ਆ ਕਿਉਂਕਿ ਕੱਲ ਵੈਸੇ ਚਲੋ ਈਵਨਿੰਗ ਦਾ ਮੈਚ ਹੈ ਵਰਕਿੰਗ ਡੇ ਵੀ ਹੈ ਤਾ ਤਾ ਇਸ ਜਿਹੜਾ ਮੈਚ ਜਿਹੜਾ ਸਟੇਡੀਅਮ ਦੇ ਆਸ-ਪਾਸ ਵਾਲਾ ਏਰੀਆ ਹੈ ਉਹਨੂੰ ਅਵੋਇਡ ਕਰਨ ਕਿਉਂਕਿ ਥੋੜੀ-ਬਹੁਤੀ ਟ੍ਰੈਫਿਕ ਦੀ ਪ੍ਰੋਬਲਮ ਤਾਂ ਉੱਥੇ ਹੁੰਦੀ ਹੈ ਕਿਉਂਕਿ ਰਸ਼ ਕਾਫੀ ਹੋ ਜਾਂਦਾ ਤਾਂ ਇਸ ਕਰਕੇ ਹੋਰ ਟ੍ਰੈਫਿਕ ਜਿਹੜਾ ਹੈਗਾ ਅਵੋਇਡ ਕਰਨ ਬਾਕੀ ਡਿਟੇਲਡ ਡਾਇਵਰਜਨ ਪਲਾਨ ਜਿਹੜਾ ਹੈਗਾ ਅਸੀਂ ਸੈਪਰੇਟਲੀ ਪ੍ਰੈਸ ਨੂੰ ਨਹੀਂ ਰਿਲੀਜ਼ ਕਰਾ ਸੀ ਸੀਸੀਟੀਵੀ ਕੈਮਰਸ ਕਰਾ ਰਿਹਾ ਹਾਂ ਇੰਸਟਾਲ ਕਿਤੇ ਸੀਸੀਟੀਵੀ ਕੈਮਰਾ ਸਟੇਡੀਅਮ ਦੇ ਅੰਦਰ ਵੀ ਬਾਹਰ ਵੀ ਸਰਾਊਂਡਿੰਗ ਏਰੀਆਜ਼ ਤੇ ਪਾਰਕਿੰਗ ਤੇ ਸਾਰੇ ਕਿਤੇ ਐਕਸਟੈਂਸਿਵ ਕਵਰੇਜ ਜਿਹੜੀ ਹੈ ਸੀਸੀਟੀਵੀ ਕੈਮਰਸ ਤੋਂ ਅਸੀਂ ਕਰਾਈ ਹੋਈ ਹੈ ਸਰ ਇੱਕ ਪਿਛਲੇ ਕਾਫੀ ਮੈਚ ਦੇ ਦੇਖਣਾ ਹੁੰਦਾ ਕਿ ਜਿਵੇਂ ਬਲੈਕ ਮਾਰਕੀਟਿੰਗ ਹੁੰਦੀ ਹੈ ਟਿਕਟਸ ਨੂੰ ਲੈ ਕੇ ਜਿਵੇਂ ਹੁਣ ਵੀ ਉਹਦਾ ਸੇਲ ਆਊਟ ਦੇ ਲਾਫਟਸ ਤੇ ਉਹਨਾਂ ਨੂੰ ਰੋਕਣ ਨੇ ਵੀ ਆਪਣੀ ਦੀ ਪ੍ਰੋਬਲਮ ਕਿੱਥੇ ਨਹੀਂ ਬਿਲਕੁਲ ਜੀ ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹੈ ਕਿ ਜਿਹੜਾ ਇਹ ਬਲੈਕ ਮਾਰਕੀਟਿੰਗ ਜਿਹੜੀ ਟਿਕਟ ਟਿਕਟ ਦੀ ਹੈਗੀ ਹੈ ਇਟ ਇਜ਼ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਗਾ ਕਿ ਇਹ ਬਲੈਕ ਥੀਰੀ ਟਿਕਟ ਹੈ ਉਹ ਨਾ ਖਰੀਦਣ ਤੇ ਜਿਹੜੇ ਬਲੈਕ ਦੇ ਟਿਕਟ ਵੇਚਣ ਵਾਲਿਆ ਹੈ ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਠੀਕ ਹੈ ਜੀ